ਹਾਂਜੀ, ਅੱਜ ਆਪਾਂ ਤੁਹਾਨੂੰ ਆਂਡਾ ਉਬਾਲਣ ਦਾ ਤਰੀਕਾ ਦੱਸਦੇ ਹਾਂ। ਤੇ ਕਈ ਵਾਰ ਤਾਂ ਹੁੰਦਾ ਆਂਡੇ ਆਪਾਂ ਉਬਾਲਦੇ ਹਾਂ, ਆਂਡੇ ਉਬਾਲਦੇ ਉਬਾਲਦੇ ਆਂਡੇ ਟੁੱਟ ਜਾਂਦੇ ਆ, ਟੁੱਟ ਕੇ ਵਿੱਚੋਂ ਸਾਰਾ ਮਟੀਰੀਅਲ ਨਿਕਲ ਜਾਂਦਾ। ਬਹੁਤ ਹੀ ਆਸਾਨ ਤੇ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਵੇਂ ਆਂਡੇ ਉਬਾਲਣੇ ਜਿਹਨਾਂ ਨਾਲ ਕਿ ਆਂਡੇ ਟੁੱਟਣ ਨਾ, ਠੀਕ ਹੈ ਕਿ ਨਹੀਂ? ਕਈ ਵਾਰ ਉਬਾਲਣ ਨਾਲ ਆਂਡੇ ਟੁੱਟ ਜਾਂਦੇ ਆ ਤੇ ਪਾਣੀ ਵਿੱਚ ਭਰ ਜਾਂਦਾ ਤੇ ਆਂਡੇ ਛਿੱਲਣ 'ਚ ਬਹੁਤ ਪ੍ਰੋਬਲਮ ਆਉਂਦੀ ਹੈ। ਤੁਹਾਨੂੰ ਤਰੀਕਾ ਦੱਸਦੇ ਆਪਾਂ ਆਂਡੇ ਕਿਵੇਂ ਉਬਾਲਣੇ ਆ, ਆਜੋ ਤੁਹਾਨੂੰ ਦੱਸੀਏ। ਇੱਥੇ ਆਪਾਂ 3 ਆਂਡੇ ਲੈ ਲਏ ਆ। ਇੱਥੇ ਆਪਾਂ ਬਾਟੀ ਵਿੱਚ ਪਾਣੀ ਲੈ ਲਿਆ ਤੇ ਆਪਾਂ ਇਹਨੂੰ ਗੈਸ ਔਨ ਕਰਕੇ ਗੈਸ ਤੇ ਰੱਖ ਦਾਂਗੇ। ਇਸ ਤਰ੍ਹਾਂ ਪਾਣੀ ਥੋੜਾ ਜਿਹਾ ਗਰਮ ਹੋਣ ਦੇਵਾਂਗੇ। ਹਾਂਜੀ, ਪਾਣੀ ਆਪਣਾ ਗਰਮ ਹੋ ਚੁੱਕਿਆ। ਥੋੜਾ ਜਿਹਾ ਪਾਣੀ ਆਪਾਂ ਓਨਾ ਪਾਉਣਾ ਜਿੰਨੇ ਵਿੱਚ ਆਪਣੇ ਆਂਡੇ ਜਿਹੜੇ ਬੋਇਲ ਹੋ ਸਕਣ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ ਥੋੜਾ ਜਿਹਾ। ਨਮਕ ਦਿੱਤਾ ਆਪਾਂ ਪਾ ਤੇ ਦੇਖੋ ਪਾਣੀ ਗਰਮ ਹੋ ਗਿਆ, ਗੈਸ ਆਪਾਂ ਸਲੋ ਕਰ ਦਾਂਗੇ ਬਿਲਕੁਲ ਸਲੋ ਗੈਸ ਤੇ। ਆਪਾਂ ਜਿਹੜੇ ਆਪਣੇ ਆਂਡੇ ਆ ਇਹਨਾਂ ਨੂੰ ਆਪਾਂ ਵਿੱਚ ਪਾ ਦਾਂਗੇ। ਹੁਣ ਤਿੰਨੇ ਆਂਡੇ ਸਲੋ ਗੈਸ ਤੇ ਜਾਣੀ ਕਿ ਇਹ ਉਬਾਲੇ ਜਾਣਗੇ। ਹਾਂਜੀ, ਆਂਡੇ ਆਪਣੇ ਬਾਉਲ ਹੋ ਚੁੱਕੇ ਆ, ਦੇਖੋ ਬਿਲਕੁਲ ਕਿਤੋਂ ਵੀ ਨਹੀਂ ਟੁੱਟੇ ਆਂਡੇ। ਤੇ ਆਪਾਂ ਹੁਣ ਗੈਸ ਕਰ ਦਾਂਗੇ ਬੰਦ। ਇਹਨੂੰ ਆਪਾਂ ਕੱਢਾਂਗੇ ਠੰਡੇ ਪਾਣੀ 'ਚ। ਹਾਂਜੀ, ਆਂਡਿਆਂ ਨੂੰ ਆਪਾਂ ਇੱਥੇ ਕੌਲੇ 'ਚ ਲੈ ਲਿਆ ਪਾਣੀ ਠੰਡਾ, ਉਹਦੇ ਵਿੱਚ ਆਪਾਂ ਆਂਡਿਆਂ ਨੂੰ ਕੀ ਕਰਾਂਗੇ, ਵਿੱਚ 2 ਤੋਂ 3 ਮਿੰਟ ਆਪਾਂ ਡੁਬੋ ਕੇ ਰੱਖਾਂਗੇ ਤਾਂ ਜੋ ਆਂਡੇ ਆ ਠੰਡੇ ਹੋ ਸਕਣ। ਤੁਸੀਂ ਦੇਖ ਸਕਦੇ ਹੋ ਤਿੰਨੇ ਆਂਡੇ ਆਪਣੇ ਬਿਲਕੁਲ ਸਹੀ ਸਲਾਮਤ ਆ, ਕੋਈ ਨਹੀਂ ਟੁੱਟਿਆ। ਤਾਂ ਆਪਾਂ ਹੁਣ ਇਹਨੂੰ ਠੰਡੇ ਕਰਾਂਗੇ, ਫਿਰ ਤੁਹਾਨੂੰ ਛਿੱਲ ਕੇ ਦਿਖਾਉਂਦੇ ਹਾਂ ਕਿਵੇਂ ਛਿੱਲਣੇ ਆ। ਹਾਂਜੀ, ਆਂਡੇ ਠੰਡੇ ਹੋ ਚੁੱਕੇ, ਹੁਣ ਆਪਾਂ ਨੂੰ ਛਿੱਲ ਕੇ ਦਿਖਾਉਂਦੇ ਹਾਂ। ਬਹੁਤ ਹੀ ਆਸਾਨੀ ਨਾਲ ਛਿੱਲੇ ਜਾ ਸਕਦੇ ਆ। ਕਿਸੇ ਵੀ ਚੀਜ਼ ਨੂੰ ਤੁਸੀਂ ਇਸ ਤਰ੍ਹਾਂ ਮਾਰੋ ਮਾੜਾ ਟੱਕ, ਦੇਖੋ ਆਰਾਮ ਦੇ ਨਾਲ ਫੋਲਕ ਲਹਿ ਜਾਣਾ ਇਹਨਾਂ ਦਾ ਬਿਲਕੁਲ ਵੀ। ਦੇਖੋ ਆਂਡਾ ਬਿਲਕੁਲ ਨਹੀਂ ਖਰਾਬ ਹੋਇਆ, ਆਰਾਮ ਦੇ ਨਾਲ ਸਾਰੇ ਫੋਲਕ ਲਹਿ ਜਾਣੇ ਆ। ਲਓ ਜੀ, ਦੇਖੋ ਕੋਈ ਆਂਡਾ ਨਹੀਂ ਖਰਾਬ ਹੋਇਆ, ਬਿਲਕੁਲ ਸਹੀ ਸਲਾਮਤ ਸਾਰੇ ਆਂਡੇ ਆ। ਇੱਦਾਂ ਤੁਸੀਂ ਆਂਡਾ ਛਿੱਲ ਸਕਦੇ। ਬਸ ਤੁਸੀਂ ਕੀ ਕਰਨਾ, ਜਦੋਂ ਉਬਾਲਣਾ ਵਿੱਚ ਨੂਣ ਪਾਉਣਾ ਤੇ ਬਿਲਕੁਲ ਸਲੋ, ਬਿਲਕੁਲ ਹੀ ਸਲੋ ਗੈਸ ਰੱਖਣਾ ਤੁਸੀਂ ਜਿਹਤੇ ਤੁਸੀਂ ਆਂਡਿਆਂ ਨੂੰ ਉਬਾਲਣਾ। ਤੁਹਾਡੇ ਆਂਡੇ ਬਿਲਕੁਲ ਪਰਫੈਕਟ ਬਾਜ਼ਾਰ ਵਰਗੇ ਉਬਾਲੇ ਜਾਣਗੇ, ਬਿਲਕੁਲ ਵੀ ਖਰਾਬ ਨਹੀਂ ਹੋਣਗੇ, ਨਾ ਵਿੱਚੋਂ ਫਟਣਗੇ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਆਂਡੇ ਵਾਲ ਛਿੱਲ ਕੇ ਆ ਦੇਖੋ ਬਿਲਕੁਲ ਪੂਰਾ ਪਰਫੈਕਟ ਆਂਡਾ ਏ ਜਿਹੜਾ ਆਪਾਂ ਛਿੱਲਿਆ ਏ। ਹਾਂਜੀ, ਆਪਾਂ ਤਿੰਨੇ ਆਂਡੇ ਇੱਧਰ ਛਿੱਲ ਚੁੱਕੇ ਆ, ਤੁਸੀਂ ਦੇਖ ਸਕਦੇ ਹੋ।
ਤੇ ਹੁਣ ਆਪਾਂ ਤੁਹਾਨੂੰ ਕੱਟ ਕੇ ਦਿਖਾਉਂਦੇ ਆ ਪੂਰੇ ਪਰਫੈਕਟ। ਦੇਖੋ, ਤੁਸੀਂ ਜਿਵੇਂ ਮਰਜ਼ੀ ਇਸ ਦੇ ਵਿੱਚ ਨਮਕ ਵਗੈਰਾ ਲਗਾ ਕੇ ਸਰਵ ਕਰ ਸਕਦੇ ਹੋ। ਦੇਖੋ ਕਿੰਨੇ ਵਧੀਆ ਤਿੰਨੇ ਆਂਡੇ ਛਿੱਲੇ ਗਏ ਆ। ਤੁਸੀਂ ਬਾਜ਼ਾਰ ਵਰਗੇ ਆਂਡੇ ਘਰੇ ਵੀ ਇੱਦਾਂ ਉਬਾਲ ਸਕਦੇ ਹੋ ਇਸ ਤਰੀਕੇ ਨਾਲ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਸੀਂ ਗੈਸ ਬਿਲਕੁਲ ਸਲੋ ਰੱਖਣਾ, ਪਾਣੀ ਗਰਮ ਹੋਣ ਦੇਣਾ, ਵਿੱਚ ਨੂਣ ਪਾਉਣਾ ਤੇ ਤੁਹਾਡੇ ਆਂਡੇ ਬਿਲਕੁਲ ਪਰਫੈਕਟ, ਬਿਲਕੁਲ ਬਾਜ਼ਾਰ ਵਰਗੇ ਉਬਾਲੇ ਜਾਣਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.